ਕਹਿੰਦੇ ਨੇ ਕਿ ਇਨਸਾਨ ਦੇ ਵਿੱਚ ਕੁਝ ਕਰਨ ਦੀ ਲਗਨ ਹੋਵੇ ਤੇ ਉਮਰ ਮਾਇਨੇ ਨਹੀਂ ਰੱਖਦੀ। ਇਤਿਹਾਸ ਗਵਾਹ ਹੈ, ਕਈ ਐਸੀਆਂ ਸ਼ਖਸੀਅਤਾਂ ਹੋਈਆਂ ਹਨ ਜਿਨ੍ਹਾਂ ਨੇ ਵਡੇਰੀਆਂ ਉਮਰਾਂ ਵਿੱਚ ਵੀ ਐਸੀਆਂ ਉਪਲਬਧੀਆਂ ਪ੍ਰਾਪਤ ਕੀਤੀਆਂ ਕਿ ਸਾਡੀ ਸੋਚ ਹੈਰਾਨ ਹੋ ਜਾਂਦੀ ਹੈ। ਬੀਤੇ ਕੁਝ ਮਹੀਨੇ ਪਹਿਲਾਂ ਇੱਕ ਦੀਦਾਰ ਸਿੰਘ ਦਾਰਾ, ਉਹਨਾਂ ਦੀ ਇੰਟਰਵਿਊ ਕੀਤੀ ਸੀ। ਉਸ ਇੰਟਰਵਿਊ 'ਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਹੁਣ ਮੈਂ ਅਗਲੀ ਵਾਰੀ ਇੰਟਰਨੈਸ਼ਨਲ ਲੈਵਲ ਤੇ ਬਾਡੀ ਬਿਲਡਿੰਗ ਦੇ ਵਿੱਚ ਖਿਤਾਬ ਜਿੱਤਣੇ ਹਨ। ਇਨਸਾਨ ਆਪਣੀ ਸੋਚ ਦਾ ਪੱਕਾ ਹੈ, ਆਪਣੀ ਜ਼ੁਬਾਨ ਦਾ ਪੱਕਾ ਹੈ। ਅਣਥੱਕ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ, ਮੈਦਾਨ 'ਚ, ਜਿੰਮ 'ਚ ਪਸੀਨਾ ਵਹਾਇਆ ਤੇ ਅੱਜ ਤੁਹਾਡੇ ਰੂਬਰੂ ਬੜੇ ਮਾਣ ਨਾਲ ਫਿਰ ਇੱਕ ਵਾਰੀ ਪੇਸ਼ ਕਰ ਰਹੇ ਹਾਂ, ਜਿਨ੍ਹਾਂ ਨੇ ਇੰਟਰਨੈਸ਼ਨਲ ਲੈਵਲ ਤੇ ਅੱਜ ਮੈਡਲ ਜਿੱਤਿਆ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਮੈਂ ਇਹਨਾਂ ਨੂੰ ਨੌਜਵਾਨ ਕਵਾਂਗਾ, ਕਰੀਬ ਸੱਠ ਸਾਲ ਦੀ ਉਮਰ ਹੋ ਚੁੱਕੀ ਹੈ ਔਰ ਪੁਲਿਸ ਦੇ ਵਿੱਚ ਨੌਕਰੀ ਕਰ ਚੁੱਕੇ ਨੇ, ਸਾਬਕਾ ਏਐਸਆਈ ਨੇ ਔਰ ਅਜੇ ਵੀ ਕਹਿੰਦੇ ਨੇ ਕਿ ਮੈਦਾਨ ਦੇ ਵਿੱਚ ਓਨਾ ਹੀ ਸਮਾਂ ਬਿਤਾਉਂਦੇ ਹਨ ਜਿੰਨਾ ਭਰ ਜਵਾਨੀ ਵਿੱਚ ਬਿਤਾਉਂਦੇ ਸਨ ਜਾਂ ਜਦੋਂ ਇਹ ਗੇਮ ਸ਼ੁਰੂ ਕੀਤੀ ਸੀ ਉਦੋਂ ਬਿਤਾਉਂਦੇ ਸਨ। ਉਸਤਾਦਾਂ ਦੀ ਮਾਰ ਖਾਧੀ ਹੈ, ਸਿਆਣੇ ਲੋਕਾਂ ਨੂੰ ਫੋਲੋ ਕੀਤਾ ਹੈ, ਖਾਣ ਪੀਣ ਤੇ ਬੜੀ ਵੱਡੀ ਇੱਕ ਪਾਬੰਦੀ ਲਾ ਕੇ ਰੱਖੀ ਹੈ, ਐਸੀਆਂ ਚੀਜ਼ਾਂ ਤਿਆਗੀਆਂ ਹਨ ਜਿਹੜੀਆਂ ਅਸੀਂ ਰੋਜ਼ਮੱਰਾ ਭੱਜ ਭੱਜ ਕੇ ਖਾਂਦੇ ਹਾਂ। ਗੱਲਬਾਤ ਕਰਦੇ ਹਾਂ, ਨੌਜਵਾਨਾਂ ਵਾਸਤੇ ਪ੍ਰੇਰਨਾ ਹਨ। ਦਾਰਾ ਜੀ, ਸਭ ਤੋਂ ਪਹਿਲਾਂ ਤੇ ਬਹੁਤ ਸਾਰੀ ਮੁਬਾਰਕਾਂ। ਮੈਂ ਪਹਿਲਾਂ ਗੱਲ ਕਰਤੀ, ਤੁਸੀਂ ਜਿਹੜੀ ਪਹਿਲਾਂ ਇੰਟਰਵਿਊ ਕੀਤੀ ਉਹ 'ਚ ਦਾਅਵਾ ਕੀਤਾ ਸੀ ਕਿ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖਿਤਾਬ ਜਿੱਤਣਾ। ਅੱਜ ਉਹ ਜ਼ੁਬਾਨ, ਉਹ ਵਚਨ ਪੂਰਾ ਕੀਤਾ, ਉਸ ਵਾਸਤੇ ਮੁਬਾਰਕਾਂ। ਪਹਿਲਾਂ ਦੱਸ ਦਈਏ ਕਿੱਥੇ ਜਾ ਕੇ ਕੀ ਜਿੱਤੇ ਹੋ?
ਪਹਿਲਾਂ ਤਾਂ ਆਰ ਐਨ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਭਾਜੀ। ਤੇ ਜਿਹੜੀ ਜਾਣ ਦੀ ਗੱਲ ਆ, ਉਹ ਭਾਜੀ ਸਿੰਗਾਪੁਰ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਸੀਗੀ ਛੱਬੀ ਤੋਂ ਅਠਾਈ ਸਤੰਬਰ, ਉਹਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਤੇ ਉੱਥੇ ਜਾ ਕੇ ਆਪਣੀ ਪਰਫੋਰਮੈਂਸ ਕਰਕੇ ਆਏ ਹਾਂ ਜੀ।
ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਕਰ ਲਈਏ। ਅੱਖਾਂ ਦੇ ਵਿੱਚ ਵੱਖਰਾ ਤੇਜ ਹੈ, ਚਿਹਰੇ ਤੇ ਵੱਖਰਾ ਨੂਰ ਹੈ, ਸਰੀਰ ਦੀ ਫਿਟਨੈਸ ਦੱਸਦੀ ਹੈ ਕਿ ਮਿਹਨਤ ਕਾਫੀ ਕੀਤੀ ਹੈ। ਇਹ ਜਿਹੜੀ ਚੇਟਕ ਲੱਗੀ, ਜਿਹੜੀ ਲਗਨ ਲੱਗੀ, ਕਿਉਂਕਿ ਅੱਜ ਕੱਲ੍ਹ ਪੰਜਾਬ ਹੋਰ ਪਾਸੇ ਨੂੰ ਤੁਰ ਪਿਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਨਸ਼ੇੜੀ ਨੇ, ਪਰ ਬਹੁਤ ਸਾਰੇ ਨੌਜਵਾਨ ਜਿਹੜੇ ਕੁਰਾਹੇ ਪੈ ਚੁੱਕੇ ਹੈ। ਤੁਹਾਨੂੰ ਇਹ ਲਗਨ ਪਰਿਵਾਰ ਤੋਂ ਲੱਗੀ, ਕਿਸੇ ਉਸਤਾਦ ਨੂੰ ਵੇਖ ਕੇ ਲੱਗੀ, ਕਿਹਨੂੰ ਆਈਡੀਅਲ ਮੰਨ ਕੇ ਤੁਸੀਂ ਜਿੰਮ 'ਚ ਉਤਰੇ ਹੋ ਤੇ ਆਪਣੀ ਮਿਹਨਤ ਸ਼ੁਰੂ ਕੀਤੀ?
ਤਰ੍ਹਾਂ ਕਿ ਇਹ ਜਿਹੜੀ ਚੇਟਕ ਲੱਗੀ ਆ ਬਾਡੀ ਬਿਲਡਿੰਗ ਦੀ, ਇਹ ਤਾਂ ਬਾਅਦ ਦੀ ਗੱਲ ਆ। ਪਹਿਲਾਂ ਆਪਣਾ ਜਿਹੜਾ ਫਸਟ ਈਵੈਂਟ ਇਹ ਸੀਗਾ ਕਿ ਅਸੀਂ ਆਪਣੇ ਸਰੀਰ ਨੂੰ ਫਿੱਟ ਹੀ ਰੱਖਣਾ। ਪਰ ਜਦੋਂ ਦੇਖ ਦੇਖ ਲੋਕਾਂ ਨੂੰ, ਜਦੋਂ ਜਿੰਮ ਜਾਂਦੇ ਰਹੇ, ਫਿਰ ਚੰਗੇ ਸਰੀਰ ਵੇਖਦੇ ਰਹੇ ਲੋਕਾਂ ਦੇ, ਫਿਰ ਪਾਵਰ ਲਿਫਟਿੰਗ ਸ਼ੁਰੂ ਕਰ ਦਿੱਤੀ। ਪਾਵਰ ਲਿਫਟਿੰਗ ਵਧੀਆ ਕਰ ਲਈਦੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਮਤਲਬ ਜਿੱਦਾਂ ਕਿਸੇ ਨੇ ਮੈਨੂੰ ਕਹਿ ਦਿੱਤਾ ਕਿ ਤੇਰਾ ਜਿਹੜਾ ਸਰੀਰ ਆ ਉਹ ਬਾਡੀ ਬਿਲਡਿੰਗ ਵਾਲਾ ਨਹੀਂ ਹੈ। ਫਿਰ ਮੈਂ ਮੇਰੇ ਉਸਤਾਦ ਨੇ, ਵਿਪਨ ਉਸਤਾਦ ਬਟਾਲੇ, ਉਹਨਾਂ ਨਾਲ ਗੱਲ ਕੀਤੀ। ਇੱਕ ਸਾਡੇ ਉਸਤਾਦ ਸੀਗੇ ਵਿੱਕੀ ਭਾਜੀ, ਉਹਨਾਂ ਨਾਲ ਗੱਲ ਕੀਤੀ। ਚਾਂਦ ਭਾਜੀ, ਉਹਨਾਂ ਨਾਲ ਗੱਲ ਕੀਤੀ। ਕਹਿੰਦੇ ਕਿ ਮਤਲਬ ਤੂੰ ਜੇ ਪਾਵਰ ਲਿਫਟਿੰਗ ਕਰ ਸਕਦਾ, ਤੇਰੇ ਸਰੀਰ 'ਚ ਜਾਨ ਹੈਗੀ ਆ, ਥੋੜ੍ਹਾ ਤੈਨੂੰ ਬਸ ਕੰਟਰੋਲ ਕਰਨਾ ਪੈਣਾ, ਤੈਨੂੰ ਸਟੇਜ 'ਤੇ ਚੜ੍ਹਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਉਹਨਾਂ ਮੇਰਾ ਜਿਹੜਾ ਉਦੋਂ ਡਾਈਟ ਪਲਾਨ ਮੈਨੂੰ ਬਣਾ ਦਿੱਤਾ, ਉਸ ਤਰੀਕੇ ਨਾਲ ਹੀ ਖਾਣਾ ਪੀਣਾ ਸ਼ੁਰੂ ਕਰ ਦਿੱਤਾ ਅਤੇ ਮਾਲਕ ਦੀ ਕਿਰਪਾ ਨਾਲ ਅੱਜ ਤੁਹਾਡੇ ਸਾਹਮਣੇ।
ਸਰ, ਦੋ ਗੱਲਾਂ ਹੁੰਦੀਆਂ, ਜਾਂ ਤਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਇਨਸਾਨ ਅੰਦਰ ਵੜ ਜੇ ਜਾਂ ਉਹਨੂੰ ਫੇਸ ਕਰੇ, ਮੈਦਾਨ 'ਚ ਉਤਰੇ। ਮੈਨੂੰ ਇੱਕ ਸ਼ੇਰ ਯਾਦ ਆ ਰਿਹਾ ਕਿ ਇੱਕ ਪੱਥਰ ਚੋਟ ਖਾ ਕੇ ਕੰਕਰ ਕੰਕਰ ਹੋ ਗਿਆ, ਇੱਕ ਪੱਥਰ ਚੋਟ ਖਾ ਕੇ ਸ਼ੰਕਰ ਸ਼ੰਕਰ ਹੋ ਗਿਆ, ਆਪਣੀ ਪੂਜਾ ਕਰਾਉਂਦਾ। ਕੀ ਸਮਝਦੇ ਹੋ ਤੁਸੀਂ, ਜਿਹੜੇ ਲੋਕਾਂ ਨੇ ਨੈਗੇਟਿਵ ਥੋਟ ਸੀ ਤੁਹਾਡੇ ਪ੍ਰਤੀ ਜਾਂ ਗੱਲਾਂ ਕਰਨੀਆਂ, ਉਹਨੂੰ ਪੋਜ਼ੀਟਿਵਲੀ ਲੈ ਕੇ ਤੁਸੀਂ ਉਤਰੇ ਹੋ, ਉਹਨਾਂ ਦਾ ਅੱਜ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹੋ ਜਿਹੜੇ ਗੱਲਾਂ ਵੀ ਕਰਦੇ ਸੀ?
ਮੈਂ ਤਾਂ ਇਹੀ ਸਮਝੂੰਗਾ ਕਿ ਮਤਲਬ ਜਿਸ ਤਰ੍ਹਾਂ ਕਈ ਗਾਣਿਆਂ ਦੇ ਵਿੱਚ ਵੀ ਜ਼ਿਕਰ ਹੁੰਦਾ ਕਿ ਮਤਲਬ ਕਿਸੇ ਦੀ ਗੱਲ ਸੁਣ ਕੇ ਹੀ ਬੰਦਾ ਜਿਹੜਾ ਵਾ ਕਿ ਮਤਲਬ ਰਾਹ ਪੈ ਜਾਂਦਾ। ਮੈਂ ਤਾਂ ਉਹਨਾਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਮੈਨੂੰ ਮਖੌਲ ਕੀਤੇ ਜਾਂ ਮੈਨੂੰ ਟਾਂਚਾਂ ਕੀਤੀਆਂ ਕਿ ਇਹਦਾ ਕੁਛ ਨਹੀਂ ਬਣ ਸਕਦਾ ਜਾਂ ਇਹ ਜਿੰਨਾ ਮਤਲਬ ਕਿ ਆਪਣੇ ਆਪ ਨੂੰ ਦਿਖਾਉਂਦਾ ਓਨਾ ਕੁਛ ਹੈ ਨਹੀਂ। ਅਤੇ ਮੈਂ ਉਹੀ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਪੋਜ਼ੀਟਿਵਲੀ ਲੈ ਕੇ ਔਰ ਵੱਧ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਔਰ ਅੱਜ ਇਸ ਮੁਕਾਮ ਤੱਕ ਮੈਨੂੰ ਉਹੀ ਲੈ ਕੇ ਗਏ ਨੇ। ਮੈਂ ਤਾਂ ਉਹਨਾਂ ਨੂੰ ਸਮਝੂੰਗਾ ਜੋ ਮੇਰੀ ਮਤਲਬ ਅਚੀਵਮੈਂਟ ਆ, ਉਹਨਾਂ ਦਾ ਜਿਹੜਾ ਸਿਹਰਾ ਮੈਂ ਉਹਨਾਂ ਦੇ ਸਿਰ 'ਤੇ ਹੀ ਬੰਨ੍ਹਣਾ ਚਾਹੁੰਦਾ ਕਿ ਉਹ ਮੈਨੂੰ ਅਗਰ ਨਾ ਕਹਿੰਦੇ ਤਾਂ ਸ਼ਾਇਦ ਮੈਂ ਇੰਨਾ ਨਾ ਕਰਦਾ। ਉਹਨਾਂ ਨੇ ਮੈਨੂੰ ਆਖਿਆ ਅਤੇ ਮੈਂ ਹੋਰ ਥੋੜ੍ਹੀ ਦੱਬ ਕੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਅੱਜ ਇੰਟਰਨੈਸ਼ਨਲ ਸਟੇਜ 'ਤੇ ਜਾ ਕੇ ਅਤੇ ਉੱਥੋਂ ਗੋਲਡ ਮੈਡਲ ਪ੍ਰਾਪਤ ਕਰਕੇ ਆਇਆ ਔਰ ਸਿਲਵਰ ਮੈਡਲ ਪ੍ਰਾਪਤ।
ਦਾਰਾ ਜੀ, ਸਕਰੀਨ 'ਤੇ ਲਗਾਤਾਰ ਉਹ ਮੈਂ ਅਵਾਰਡ ਵਿਖਾਵਾਂਗਾ, ਉਹ ਸ਼ੀਲਡਾਂ, ਉਹ ਮੈਡਲ ਵਿਖਾਵਾਂਗਾ। ਇਸ ਤੋਂ ਪਹਿਲਾਂ ਕਿ ਹੁਣ ਵਾਲੀ ਮੈਡਲ ਦਾ ਜ਼ਿਕਰ ਕਰੀਏ, ਥੋੜ੍ਹਾ ਇਹ ਜਿਹੜੇ ਮੇਨ ਮੇਨ ਮੈਡਲ ਨੇ, ਕਿਉਂਕਿ ਜੇ ਮੈਂ ਸਾਰੇ ਜ਼ਿਕਰ ਕਰਨ ਲੱਗਾ ਤਾਂ ਮੇਰੇ ਖਿਆਲ ਨਾਲ ਅੱਧੇ ਪੌਣੇ ਘੰਟੇ ਦੀ ਇੰਟਰਵਿਊ ਇੱਦਾਂ ਹੀ ਹੋ ਜਾਏਗੀ, ਜਿਹਨੂੰ ਪੰਜਾਬੀ 'ਚ ਕਹਿੰਦੇ ਢੇਰ ਲੱਗਾ ਪਿਆ ਮੈਡਲਾਂ ਦਾ। ਥੋੜ੍ਹਾ ਦੱਸ ਦਈਏ ਮੇਨ ਮੇਨ ਮੈਡਲ ਕਿੱਥੇ ਜਿੱਤੇ, ਕਿਹੜੀ ਕਿਹੜੀ ਤੁਹਾਨੂੰ ਥੋੜ੍ਹੀ ਯਾਦ ਹੈ, ਕਿੱਥੇ ਕਿੱਥੇ ਅਚੀਵਮੈਂਟ ਲਈ ਤੁਸੀਂ?
ਜੀ ਸਰ, ਮੇਨ ਜਿਹੜਾ ਸਭ ਤੋਂ ਮੇਰਾ ਫਸਟ ਅਵਾਰਡ ਸੀਗਾ ਉਹ ਸੀਗਾ ਜਲੰਧਰ ਤੋਂ, ਐਸ ਜੀ ਐਫ ਵਾਲੇ ਮੈਚ ਕਰਾਉਂਦੇ ਨੇ ਸ਼ਸ਼ੀ ਭਾਜੀ ਹੋਣੀ, ਜਿਹਦੇ ਵਿੱਚ ਸਰ ਆਪਣੇ ਸ਼੍ਰੀ ਮਦਨ ਲਾਲ ਢੀਂਗਰਾ ਜੀ ਜਿਹੜੇ ਵਰਲਡ ਚੈਂਪੀਅਨ ਨੇ, ਉਹ ਵੀ ਪਹੁੰਚੇ ਹੋਏ ਸੀਗੇ, ਹੋਰ ਵੀ ਕਾਫੀ ਹਸਤੀਆਂ ਪਹੁੰਚੀਆਂ ਹੋਈਆਂ ਸੀਗੀਆਂ। ਔਰ ਫਸਟ ਅਵਾਰਡ ਜਿਹੜਾ ਮੇਰਾ ਬਾਡੀ ਬਿਲਡਿੰਗ ਦੇ ਵਿੱਚ ਉਹਨਾਂ ਹੱਥੋਂ ਆ ਔਰ ਮੇਰੀ ਉਹਦੇ ਤੀਜੀ ਪੋਜੀਸ਼ਨ ਪਈ ਸੀਗੀ। ਮੈਨੂੰ ਟਰੋਫੀ, ਮੈਡਲ, ਕਿੱਟ ਬੈਗ, ਹੋਰ ਚੀਜ਼ਾਂ ਕਾਫੀ ਸਪਲੀਮੈਂਟ ਔਰ ਉਸ ਤੋਂ ਬਾਅਦ ਗਿਆਰਾਂ ਸੌ ਰੁਪਇਆ ਅਵਾਰਡ ਮਿਲਿਆ ਸੀਗਾ। ਔਰ ਉਹ ਜਦੋਂ ਮੈਨੂੰ ਅਵਾਰਡ ਮਿਲਿਆ ਬਾਡੀ ਬਿਲਡਿੰਗ ਦੇ ਵਿੱਚ ਤਾਂ ਉਹ ਮੈਨੂੰ ਮਤਲਬ ਮੇਰੀ ਇੱਕ ਸਮਝੋ ਕਿ ਕਮਜ਼ੋਰੀ ਬਣ ਗਿਆ ਕਿ ਮਤਲਬ ਅੱਜ ਮੈਨੂੰ ਆਹ ਚੀਜ਼ ਮਿਲੀ ਆ, ਟਰੋਫੀ ਮਿਲੀ ਆ। ਇਸ ਤੋਂ ਬਾਅਦ ਮੈਂ ਅੱਗੇ ਦੀ ਅੱਗੇ ਸੋਚ ਕੇ ਕਿ ਮੈਂ ਹੋਰ ਟਰੋਫੀਆਂ ਇਕੱਠੀਆਂ ਕਰਨੀਆਂ, ਹੋਰ ਟਰੋਫੀਆਂ ਇਕੱਠੀਆਂ ਕਰਨੀਆਂ, ਬਸ ਇਸੇ ਚੀਜ਼ ਨੂੰ ਲੈ ਕੇ ਮਿਹਨਤ ਕਰਦਾ ਰਿਹਾ ਅਤੇ ਦੋਨਾਂ ਵਿੱਚ ਮੈਂ ਹਿੱਸਾ ਲੈਂਦਾ ਰਿਹਾ, ਬਾਡੀ ਬਿਲਡਿੰਗ ਵਿੱਚ ਵੀ ਅਤੇ ਪਾਵਰ ਲਿਫਟਿੰਗ ਵਿੱਚ ਵੀ। ਕਿਉਂਕਿ ਪਹਿਲਾਂ ਮੇਰਾ ਇਕੱਲਾ ਈਵਨ ਜਿਹੜਾ ਪਾਵਰ ਲਿਫਟਿੰਗ ਸੀਗਾ, ਉਹਦੇ ਵਿੱਚ ਮੈਂ ਮਤਲਬ ਤਕਰੀਬਨ ਕਾਫੀ ਸ਼ਹਿਰਾਂ ਦੇ ਵਿੱਚ, ਜਿੰਨੇ ਪੰਜਾਬ ਦੇ ਸ਼ਹਿਰ ਨੇ ਸਾਰਿਆਂ ਦੇ ਵਿੱਚ, ਆਪਣੇ ਡਿਸਟ੍ਰਿਕਟ ਦੇ ਗੁਰਦਾਸਪੁਰ ਦੇ ਵਿੱਚ ਵੀ ਕਮ ਸੇ ਕਮ ਛੇ ਸੱਤ ਕੰਪੀਟੀਸ਼ਨ ਕੀਤੇ। ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਵੀ ਮੇਰਾ ਡਿਸਟ੍ਰਿਕਟ ਦੇ ਵਿੱਚੋਂ ਗੋਲਡ ਮੈਡਲ ਸੀਗਾ। ਸੋ ਇਸੇ ਤਰੀਕੇ ਨਾਲ ਜੈਪੁਰ, ਜੋਧਪੁਰ, ਰਾਜਸਥਾਨ ਦੇ ਵਿੱਚ ਕਈ ਸਿਟੀ ਦੇ ਵਿੱਚ, ਦਿੱਲੀ ਦੇ ਵਿੱਚ ਕਾਫੀ ਵਾਰ ਗਏ ਹਾਂ ਖੇਡਣ ਵਾਸਤੇ। ਉਸ ਤੋਂ ਬਾਅਦ ਉੱਤਰਾਖੰਡ, ਉਸ ਤੋਂ ਬਾਅਦ ਆਗਰਾ ਵਗੈਰਾ, ਕਾਫੀ ਮਤਲਬ ਜਗ੍ਹਾ 'ਤੇ ਜਾ ਕੇ ਪਰਫੋਰਮੈਂਸ ਕੀਤੀ ਹੈ।
ਜੇ ਮੈਂ ਗੱਲ ਕਰਾਂ ਖਾਣ ਪੀਣ ਦੇ ਪਰਹੇਜ਼ ਦੀ, ਕਿਉਂਕਿ ਹਰੇਕ ਨੂੰ ਆਪਣੀ ਫੀਲਡ ਦੇ ਮੁਤਾਬਕ ਕੋਈ ਨਾ ਕੋਈ ਛੱਡਣਾ ਪੈਂਦਾ, ਕੋਈ ਨਾ ਕੋਈ ਖਾਣਾ ਪੈਂਦਾ, ਚਾਹੇ ਗਾਇਕ ਹੋਏ, ਚਾਹੇ ਭਲਵਾਨ ਹੋਵੇ, ਬਾਡੀ ਬਿਲਡਰ ਹੋਵੇ, ਕੋਈ ਹੋਰ ਹੋਵੇ। ਤੁਸੀਂ ਕਿਹੜੀ ਕਿਹੜੀ ਚੀਜ਼ ਨੂੰ ਬਿਲਕੁਲ ਅਵੋਇਡ ਕਰਦੇ ਹੋ ਥੋੜ੍ਹਾ, ਕਿਉਂਕਿ ਤੁਹਾਨੂੰ ਬਹੁਤ ਸਾਰੇ ਦਰਸ਼ਕ ਸੁਣਦੇ ਹੋਣਗੇ, ਬਾਡੀ ਬਿਲਡਰ ਨੌਜਵਾਨ ਸੁਣਦੇ ਹੋਣਗੇ ਜਿਨ੍ਹਾਂ ਇਹ ਫੀਲਡ 'ਚ ਜਾਣਾ, ਉਹਨਾਂ ਥੋੜ੍ਹੀ ਨੌਲੇਜ ਦੇ ਦਈਏ। ਤੁਹਾਡੀ ਦਿਨਚਰਿਆ ਕਿੱਦਾਂ, ਕਿੰਨੇ ਵਜੇ ਉੱਠਦੇ ਹੋ, ਕੀ ਕੁਝ ਖਾਂਦੇ ਹੋ ਅਤੇ ਕੀ ਕੁਝ ਬਿਲਕੁਲ ਹੀ ਅਵੋਇਡ ਕਰਦੇ ਹੋ?
ਦੇਖੋ ਜੀ, ਇਹ ਰੂਟੀਨ ਵਰਕ ਸਾਡਾ ਤਕਰੀਬਨ ਮੇਰਾ ਸਾਢੇ ਤਿੰਨ ਦਾ ਉੱਠਣ ਦਾ ਟਾਈਮ ਹੁੰਦਾ ਜੀ। ਸਾਢੇ ਤਿੰਨ ਉੱਠ ਕੇ ਅੱਧਾ ਪੌਣਾ ਘੰਟਾ ਲੱਗਦਾ ਆਪਾਂ ਨੂੰ ਤਿਆਰ ਤੁਰ ਹੋਣ ਨੂੰ। ਉਸ ਤੋਂ ਬਾਅਦ ਦੋ ਤਿੰਨ ਡੰਗ ਰੱਖੇ, ਡੰਗਰ ਰੱਖੇ ਨੇ, ਉਹਨਾਂ ਨੂੰ ਪੱਠੇ ਪੱਠੇ ਪਾ ਕੇ, ਉਹਨਾਂ ਦਾ ਸਾਫ਼ ਸਫਾਈ ਕਰਕੇ, ਉਸ ਤੋਂ ਬਾਅਦ ਸਿੱਧੇ ਹੀ ਜਿੰਮ 'ਤੇ ਜਾਈਦਾ ਵਾ। ਰਸਤੇ 'ਚ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਾਢੇ ਕੁ ਪੰਜ ਜਿੰਮ ਪਹੁੰਚ ਜਾਈਦਾ।
ਕਿੱਥੇ ਜਾਂਦੇ ਹੋ ਜਿਮ?
ਜਿੰਮ ਜੀ ਮੈਂ ਐਫ ਐਫ ਬਟਾਲੇ ਜਾਂਦਾ ਜੀ, ਕਾਦੀਆਂ ਵਾਲੀ ਚੁੰਗੀ ਦੇ ਨਾਲ ਹੀ ਬਾਜਵਾ ਹੋਸਪਿਟਲ ਦੇ ਸਾਹਮਣੇ, ਉੱਥੇ ਜਿੰਮ ਜਾਈਦਾ ਜੀ। ਉੱਥੇ ਫਿਰ ਆਪਣਾ ਵਰਕਆਊਟ ਸਟਾਰਟ ਕਰ ਦਈਦਾ। ਤਕਰੀਬਨ ਸਾਢੇ ਅੱਠ ਨੌ ਵਜੇ ਉੱਥੋਂ ਵਾਪਸ ਆਈਦਾ, ਮਤਲਬ ਦੋ ਢਾਈ ਤਿੰਨ ਘੰਟੇ। ਕਿਉਂਕਿ ਹੁਣ ਤਾਂ ਪਹਿਲਾਂ ਤਾਂ ਮੈਨੂੰ ਥੋੜ੍ਹਾ ਹੁੰਦਾ ਸੀਗਾ ਕਿ ਮੈਂ ਡਿਊਟੀ 'ਤੇ ਜਲਦੀ ਜਾਣਾ ਹੁੰਦਾ ਸੀਗਾ, ਅਤੇ ਹੁਣ ਤਾਂ ਮੈਨੂੰ ਉਹ ਵੀ ਮੇਰੀ ਰਿਟਾਇਰਮੈਂਟ ਹੋ ਚੁੱਕੀ ਆ, ਤੁਹਾਨੂੰ ਪਤਾ ਹੀ ਜੂਨ 'ਚ ਮੈਂ ਰਿਟਾਇਰਮੈਂਟ ਹੋ ਗਈ ਸੀ ਮੇਰੀ। ਅਤੇ ਹੁਣ ਤਾਂ ਮੈਂ ਸਮਾਂ ਵੱਧ ਘੱਟ ਵੀ ਮੇਰਾ ਲੱਗ ਜਾਂਦਾ ਅਤੇ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਮੈਂ ਜਿਹੜਾ ਕੰਮ ਕਰਨਾ ਹੁੰਦਾ ਉਹ ਘਰੇ ਹੀ ਕਰਨਾ ਹੁੰਦਾ। ਸੋ ਮੈਂ ਉਸ ਤਰੀਕੇ ਨਾਲ ਆਪਣੀ ਮੈਨੇਜਮੈਂਟ ਕਰ ਲੈਂਦਾ ਜੀ।
ਹੁਣ ਡਿਟੇਲ 'ਚ ਗੱਲ ਕਰੀਏ, ਸਿੰਗਾਪੁਰ ਗਏ ਹੋ, ਕਿਹੜੀ ਕਿਹੜੀ ਕੈਟਾਗਰੀ ਸੀ, ਕਿਹੜੇ ਕਿਹੜੇ ਇਨਾਮ ਜਿੱਤੇ, ਕਿੰਨਾ ਕੁ ਟਫ ਰਿਹਾ ਅਤੇ ਕਿਹਦੇ ਕੋਲ ਤੁਸੀਂ ਕੁਛ ਸਿੱਖ ਕੇ ਆਏ ਹੋ ਕਿ ਇੱਦਾਂ ਦਾ ਮੈਂ ਹੋਰ ਪ੍ਰੂਵ ਕਰਨਾ ਔਰ ਅੱਗੇ ਵਧਣਾ ਜ਼ਿੰਦਗੀ 'ਚ?
ਦੇਖੋ ਜੀ, ਸਿੰਗਾਪੁਰ ਮੈਂ ਹੁਣ ਗਿਆ ਸੀਗਾ ਸਤੰਬਰ ਮਹੀਨੇ ਵਿੱਚ, ਤਕਰੀਬਨ ਪੱਚੀ ਤਰੀਕ ਦੀ ਮੇਰੀ ਫਲਾਈਟ ਸੀਗੀ। ਇਸ ਤੋਂ ਪਹਿਲਾਂ ਮੈਂ ਥਾਈਲੈਂਡ ਵੀ ਜਾ ਚੁੱਕਾ, ਪ ਪਹਿਲਾਂ ਆਪਾਂ ਜ਼ਿਕਰ ਵੀ ਕਰ ਚੁੱਕੇ ਹਾਂ ਪਿਛਲੀ ਇੰਟਰਵਿਊ 'ਚ। ਅਤੇ ਦੋ ਵਾਰ ਮੈਂ ਇੰਟਰਨੈਸ਼ਨਲ ਸਟੇਜ 'ਤੇ ਜਾ ਚੁੱਕਾ। ਇਸ ਵਾਰ ਵਰਲਡ ਦੀ ਸਟੇਜ ਸੀਗੀ ਅਤੇ ਉਸ ਤੋਂ ਪਹਿਲਾਂ ਏਸ਼ੀਆ ਦੀ ਸਟੇਜ ਸੀਗੀ। ਸੋ ਹੁਣ ਮੈਂ ਸਿੰਗਾਪੁਰ ਇੱਕ ਜਿਹੜਾ ਮੈਡਲ ਹਾਸਲ ਕੀਤਾ ਗੋਲਡ, ਉਹ ਚਾਲੀ ਤੋਂ ਪੰਜਾਹ ਸਾਲ ਦੀ ਏਜ ਦੇ ਵਿੱਚ ਜਿਹੜੀ ਕੈਟਾਗਰੀ ਆ ਉਹਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ। ਪੰਜਾਹ ਤੋਂ ਸੱਠ ਸਾਲ ਦੀ ਜਿਹੜੀ ਏਜ ਵਾਲੇ ਸੀਗੇ ਆਪਣੇ ਪਲੇਅਰ, ਉਹਨਾਂ ਵਿੱਚ ਮੇਰਾ ਗੋਲਡ ਮੈਡਲ ਸੀ।
ਪਰ ਸਰ, ਚਾਲੀ ਸਾਲ 'ਚ ਟਫ ਨਹੀਂ ਹੋ ਜਾਂਦਾ? ਕਿਉਂਕਿ ਉੱਥੇ ਨੌਜਵਾਨ ਹੀ ਇੱਕ ਹਿਸਾਬ ਨਾਲ ਆ ਜਾਂਦੇ ਆ, ਜੇ ਏਜ ਦਾ ਫਰਕ ਲਾਈਏ ਕਰੀਬ ਵੀਹ ਸਾਲ ਏਜ ਦਾ ਫਰਕ ਪੈ ਜਾਂਦਾ, ਉੱਥੇ ਟਫ ਨਹੀਂ ਲੱਗਾ? ਕੰਪੀਟੀਸ਼ਨ ਟਫ ਹੈ?
ਜੀ, ਕੰਪੀਟੀਸ਼ਨ ਟਫ ਸੀਗਾ, ਪਰ ਅਸੀਂ ਆਪਣੀ ਜਿਹੜੀ ਸਾਡੀ ਮਿਹਨਤ ਆ ਉਹ ਮਿਹਨਤ ਅਸੀਂ ਪੰਜਾਹ ਸਾਲ ਦੇ ਹਿਸਾਬ ਨਾਲ ਨਹੀਂ ਕਰਦੇ। ਮਿਹਨਤ ਅਸੀਂ ਵੀਹ ਸਾਲ ਦੇ ਜਿੱਦਾਂ ਮੁੰਡੇ ਕਰਦੇ ਨੇ ਉਹਨਾਂ ਤੋਂ ਵੀ ਟਫ ਕਰਦੇ ਹਾਂ। ਮਤਲਬ ਕਦੀ ਆਪਣੇ ਆਪ ਨੂੰ ਸਮਝਿਆ ਹੀ ਨਹੀਂ ਕਿ ਮੈਂ ਉਣਾਹਠ ਸਾਲ ਦਾ ਜਾਂ ਅਠਵੰਜਾ ਸਾਲ ਦਾ ਜਾਂ ਸਤਵੰਜਾ ਸਾਲ ਦਾ, ਔਰ ਨਾ ਹੀ ਮੈਂ ਕਦੀ ਮੰਨਿਆ। ਮੇਰੇ ਤੁਸੀਂ ਆਹ ਕੱਪੜਿਆਂ ਤੋਂ ਹਿਸਾਬ ਲਾ ਲਓ, ਜਾਂ ਮੇਰੇ ਫੇਸ ਤੋਂ ਹਿਸਾਬ ਲਾ ਲਓ, ਮੈਂ ਆਪਣੇ ਆਪ ਨੂੰ ਕਦੀ ਕੋਈ ਰੰਗ ਪਾਉਣ ਲੱਗਿਆ ਜਾਂ ਕਰਨ ਲੱਗਿਆ, ਕਿਉਂਕਿ ਮੈਂ ਕਾਫੀ ਕਿਤਾਬਾਂ ਪੜ੍ਹੀਆਂ ਨੇ, ਜਿੰਨਾ ਅਸੀਂ ਆਪਣੇ ਆਪ ਨੂੰ ਏਜ ਸਮਝਣ ਲੱਗਾਂਗੇ ਨਾ, ਓਨਾ ਹੀ ਬੰਦਾ ਥੱਲੇ ਨੂੰ ਨਿਘਾਰ ਵੱਲ ਜਾਂਦਾ। ਸੋ ਮੈਂ ਆਪਣੇ ਆਪ ਨੂੰ ਕਦੀ ਵੀ ਆਪਣੀ ਉਮਰ ਨੂੰ ਕਦੀ ਮੈਂ ਸਮਝਿਆ ਨਹੀਂ ਕਿ ਮੈਂ ਉਣਾਹਠ ਸਾਲ ਦਾ। ਮੈਂ ਆਪਣੇ ਆਪ ਨੂੰ ਵੀਹ ਬਾਈ ਸਾਲ ਦਾ ਹੀ ਸਮਝ ਕੇ ਆਪਣੇ ਜਿਹੜੇ ਕੰਮ ਆ ਉਹਨਾਂ ਨੂੰ ਰੂਟੀਨ ਵਰਕ 'ਚ ਕਰਦਾ।
ਜਦੋਂ ਲੋਕੀ ਕਹਿੰਦੇ ਦੀਦਾਰ ਸਿੰਘ ਦਾਰਾ, ਇੱਕ ਦਾਰਾ ਉਹ ਹੈ ਜਿਹਨੇ ਪੂਰੀ ਦੁਨੀਆ ਜਿੱਤੀ ਸੀ ਔਰ ਉਹਨੇ ਕੁਸ਼ਤੀ ਛੱਡਣ ਲੱਗਿਆ ਕਿਹਾ ਸੀ ਕਿ ਇਹਨੇ ਕੰਪੀਟੀਸ਼ਨ ਕਰਨਾ ਤੇ ਕਰ ਲਓ। ਕਦੀ ਕਦੀ ਕਮੈਂਟ ਹੁੰਦੇ ਇੱਦਾਂ ਦੇ, ਇੱਕ ਉਹ ਵੀ ਦਾਰਾ ਸੀ, ਉਹਦੀ ਯਾਦ ਆਉਂਦੀ ਜਦੋਂ ਨਾਂ ਸੁਣਦੇ ਨੇ ਜਾਂ ਵੇਂਹਦੇ ਨੇ, ਕਦੀ ਇਹੋ ਜਿਹੇ ਕਮੈਂਟ ਹੋਏ ਆ?
ਜੀ ਦੇਖੋ, ਨਾਂ ਸਾਡਾ ਜ਼ਰੂਰ ਦਾਰਾ ਸਿੰਘ ਉਹਨਾਂ ਦੇ ਨਾਂ 'ਤੇ ਰੱਖਿਆ ਗਿਆ ਔਰ ਸ਼ਾਇਦ ਆਪਾਂ ਗੱਲਬਾਤ ਵੀ ਕੀਤੀ ਕਿ ਉਦੋਂ ਦਾਰਾ ਸਿੰਘ ਦਾ ਬੜਾ ਦੌਰ ਸੀਗਾ ਜਦੋਂ ਮੇਰੇ ਜਨਮ ਹੋਇਆ। ਸੋ ਅਸੀਂ ਉਹਨਾਂ ਦਾ ਮੁਕਾਬਲਾ ਤਾਂ ਨਹੀਂ ਕਰ ਸਕਦੇ ਕਿਉਂਕਿ ਉਹ ਤਾਂ ਬਹੁਤ ਜ਼ਿਆਦਾ ਹਾਈ ਫਾਈ ਇਨਸਾਨ ਸੀਗੇ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਵੀ ਮੈਚ ਹਾਰਿਆ ਨਹੀਂ, ਅਤੇ ਅਸੀਂ ਤਾਂ ਕਾਫੀ ਮੈਚ ਹਾਰੇ ਵੀ ਆ, ਜਿੱਥੇ ਸਾਨੂੰ ਕੁਛ ਵੀ ਨਹੀਂ ਮਿਲਿਆ ਅਸੀਂ ਉੱਥੇ ਵੀ ਗਏ ਹਾਂ। ਕਿਉਂਕਿ ਜੋ ਗੱਲ ਮੈਂ ਮੈਂ ਤੁਹਾਨੂੰ ਕਹਿ ਦੇਵਾਂ ਕਿ ਮੈਂ ਤਾਂ ਹਰ ਜਗ੍ਹਾ ਜਿੱਤ ਕੇ ਹੀ ਆਉਣਾ, ਨਹੀਂ, ਕਈ ਵਾਰ ਮੈਂ ਪੰਜਾਬ ਦੇ ਵਿੱਚ ਕਈ ਵਾਰੀ ਹਾਰਿਆ ਵੀ ਹਾਂ ਔਰ ਕਈ ਵਾਰ ਜਿੱਤਿਆ ਵੀ ਹਾਂ। ਕਈ ਵਾਰੀ ਛੇਵਾਂ ਨੰਬਰ ਪਿਆ, ਕਈ ਵਾਰੀ ਦਸਵਾਂ ਨੰਬਰ ਵੀ ਪਿਆ, ਕਈ ਵਾਰੀ ਪਹਿਲਾ ਵੀ ਪਿਆ। ਸੋ ਕਦੀ ਇਸ ਚੀਜ਼ ਨੂੰ ਮੰਨਿਆ ਹੀ ਨਹੀਂ ਕਿ ਨੰਬਰ ਦਸਵਾਂ ਪਿਆ ਜਾਂ ਨਹੀਂ। ਅਗਲੀ ਤਿਆਰੀ ਫਿਰ ਸ਼ੁਰੂ ਕਰ ਦਈਦੀ ਉਸੇ ਦਿਨ ਤੋਂ ਕਿ ਬਈ ਨਹੀਂ, ਕੋਈ ਗੱਲ ਨਹੀਂ, ਅੱਜ ਦਸਵਾਂ, ਕੱਲ੍ਹ ਨੂੰ ਨੌਵਾਂ ਵੀ ਆਏਗਾ, ਕੱਲ੍ਹ ਨੂੰ ਪਹਿਲਾ ਵੀ ਆਏਗਾ। ਉਸੋ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਆ ਕਿ ਮਤਲਬ ਅੱਜ ਅਸੀਂ ਇੰਟਰਨੈਸ਼ਨਲ ਸਟੇਜ 'ਤੇ ਪਰਫੋਰਮ ਕਰ ਲਏ।
ਪਰਿਵਾਰ 'ਚ ਕੌਣ ਕੌਣ ਹੈ ਅਤੇ ਪਰਿਵਾਰ ਦਾ ਸਹਿਯੋਗ, ਕਿਉਂਕਿ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਇਨਸਾਨ ਇੱਕ ਕਦਮ ਨਹੀਂ ਚੱਲ ਸਕਦਾ। ਕੌਣ ਕੌਣ ਆ ਪਰਿਵਾਰ 'ਚ, ਕਿੱਦਾਂ ਦਾ ਸਹਿਯੋਗ ਰਹਿੰਦਾ ਸਾਰਿਆਂ ਦਾ?
ਦੇਖੋ ਜੀ, ਪਰਿਵਾਰ ਦੇ ਵਿੱਚ ਮੇਰੇ ਮਾਤਾ ਪਿਤਾ ਠੀਕ ਠਾਕ ਨੇ, ਮੇਰੀ ਵਾਈਫ ਆ, ਮੇਰੀਆਂ ਦੋ ਨੂੰਹਾਂ ਨੇ, ਦੋ ਬੇਟੇ ਨੇ, ਦੋ ਮੇਰੇ ਪੋਤਰੇ ਆ, ਇੱਕ ਪੋਤਰੀ ਆ, ਅਤੇ ਵਧੀਆ ਆਪਣਾ ਤੋਰੀ ਫੁਲਕਾ ਚੱਲਣ ਡਿਆ ਜੀ। ਬਹੁਤ ਵਧੀਆ ਆਪਣੇ ਪਰਿਵਾਰ ਨਾਲ ਸੈਟਲਮੈਂਟ ਆ ਔਰ ਪਰਿਵਾਰ ਦਾ ਮੈਨੂੰ ਬਹੁਤ ਸਹਿਯੋਗ ਆ, ਕਿਉਂਕਿ ਇੱਕ ਸਰਵਿਸਮੈਨ ਹੋਣ ਦੇ ਨਾਤੇ ਸਾਨੂੰ ਕਿਉਂਕਿ ਕੱਪੜਾ ਵੀ ਪ੍ਰੈਸ ਚਾਹੀਦਾ ਹੁੰਦਾ, ਜੇ ਸਿਵਲ ਵੀ ਪਾਉਣੀ ਆ ਤਾਂ ਵੀ ਪ੍ਰੈਸ, ਮੈਚਿੰਗ, ਹਰ ਚੀਜ਼ ਸੈਟਿੰਗ ਕਰਕੇ। ਔਰ ਕੁਛ ਸ਼ੁਰੂ ਤੋਂ ਹੀ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਕਿ ਮਤਲਬ ਬੰਦੇ ਦੀ ਕੁਛ ਸੁਭਾਅ ਬਣ ਜਾਂਦੇ ਨੇ ਕਿ ਮੈਂ ਮਤਲਬ ਕਿਹੋ ਜਿਹਾ ਕੱਪੜਾ ਪਾਉਣਾ। ਔਰ ਮੈਨੂੰ ਕਦੀ ਕਿਸੇ ਨੇ ਪਰਿਵਾਰ ਦੇ ਵਿੱਚ ਟੋਕਿਆ ਨਹੀਂ ਕਿ ਤੂੰ ਨਹੀਂ ਪਾ, ਸਗੋਂ ਮੈਂ ਇਹਨਾਂ ਨੂੰ ਪੁੱਛ ਕੇ, ਜੇ ਕਈ ਵਾਰ ਇਹ ਇਗਨੋਰ ਵੀ ਕਰ ਦਿੰਦੇ ਆ ਕਿ ਘੜੀ ਮੁੜੀ ਪੁੱਛਣ ਡਿਆ ਕਿ ਮੈਂ ਕਿਹੜੀ ਪੱਗ ਬੰਨ੍ਹਾਂ, ਮੈਂ ਕਿਹੜੀ ਸ਼ਰਟ ਪਾਵਾਂ ਜਾਂ ਕਿੱਦਾਂ, ਪਰ ਫਿਰ ਮੈਂ ਬਾਰ-ਬਾਰ ਪੁੱਛਦਾ ਕਿ ਮਤਲਬ ਹਾਂ ਜੀ, ਕਿਹੜੀ ਦੱਸੋ ਮੈਨੂੰ, ਕਿਹੜੀ ਕਮੀਜ਼ ਨਾਲ ਕਿਹੜੀ ਪੱਗ ਚੰਗੀ ਲੱਗੂਗੀ। ਮੈਂ ਪੁੱਛ ਕੇ ਹੀ ਚੱਲਦਾ ਔਰ ਮੈਂ ਕਦੇ ਵੀ ਆਪਣੇ ਆਪ ਨੂੰ ਏਜਡ ਨਹੀਂ ਸਮਝਿਆ।
ਹੁਣ ਜ਼ਿੰਦਗੀ 'ਚ ਅੱਗੇ ਕੀ ਟੀਚਾ ਦੀਦਾਰ ਸਿੰਘ ਦਾਰਾ, ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ, ਕਿੱਥੇ ਜਾ ਕੇ ਖੇਡਣਾ ਚਾਹੁੰਦੇ ਆ, ਕਿਹੜਾ ਮੈਡਲ ਜਿੱਤਣਾ ਚਾਹੁੰਦੇ ਆ, ਕਿਹੜੀ ਅਚੀਵਮੈਂਟ ਹਾਸਲ ਕਰਨਾ ਚਾਹੁੰਦੇ ਆ?
ਦੇਖੋ ਜੀ, ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਮੈਂ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ ਦੀ ਗਾਈਡੈਂਸ ਸਦਕਾ ਚੱਲਣ ਡਿਆ।
ਜਿਸ ਤਰ੍ਹਾਂ ਮੈਨੂੰ ਉਹ ਹੁਕਮ ਲਾਉਣਗੇ, ਜੇ ਅੱਗੇ ਮੈਨੂੰ ਇੰਟਰਨੈਸ਼ਨਲ ਸਟੇਜ ਵਾਸਤੇ ਮੈਨੂੰ ਇਨਵਾਈਟ ਕਰਦੇ ਆ, ਜੇ ਕਿਤੇ ਮੇਰੇ ਵਾਸਤੇ ਜਗ੍ਹਾ ਬਣਦੀ ਆ, ਮੈਂ ਆਪਣੀ ਪਰਫੋਰਮੈਂਸ ਜਾਰੀ ਰੱਖੂੰਗਾ। ਅਗਰ ਉਹਨਾਂ ਨੂੰ ਲੱਗਦਾ ਕਿ ਮੈਂ ਇੰਟਰਨੈਸ਼ਨਲ ਚੰਗ ਮਤਲਬ ਚੰਗੀ ਪਰਫੋਰਮੈਂਸ ਦੇ ਸਕਦਾ ਤਾਂ ਮੈਂ ਦੁਬਾਰਾ ਇੰਟਰਨੈਸ਼ਨਲ ਖੇਡੂੰਗਾ ਔਰ ਕੋਸ਼ਿਸ਼ ਕਰੂੰਗਾ ਕਿ ਇਸ ਤੋਂ ਵੀ ਵਧੀਆ ਕਰ ਸਕਾਂ ਔਰ ਇਸ ਤੋਂ ਵੀ ਅੱਗੇ ਜਾ ਸਕਾਂ ਔਰ ਚੰਗੀ ਪਰਫੋਰਮੈਂਸ ਦੇ ਕੇ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਪੰਜਾਬ ਦਾ ਔਰ ਭਾਰਤ ਦਾ ਨਾਂ ਰੋਸ਼ਨ ਕਰ ਸਕਾਂ। ਜਿਸ ਤਰ੍ਹਾਂ ਅੱਗੇ ਦੁੱਲੋਵਾਲ ਸਾਹਿਬ ਦੀ ਬਦੌਲਤ ਹੀ ਅੱਜ ਅਸੀਂ ਇਸ ਸਟੇਜ 'ਤੇ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਤੋਂ ਵੀ ਵਧੀਆ ਕਰ ਸਕਾਂ।
ਇੱਕ ਸਵਾਲ ਹੋਰ ਹੈ, ਟੈਟੂ ਬੜੇ ਪਿਆਰੇ, ਮੈਂ ਕੈਮਰਾਮੈਨ ਨੂੰ ਕਹਾਂਗਾ ਟੈਟੂ ਜ਼ਰੂਰ ਵਿਖਾਈਏ, ਕਿਉਂਕਿ ਅੱਜ ਕੱਲ੍ਹ ਇਹ ਰਿਵਾਜ ਹੈ, ਕ੍ਰਿਕਟਰ ਹੋਣ, ਫੁੱਟਬਾਲਰ ਹੋਣ, ਕੋਈ ਪਲੇਅਰ ਹੋਵੇ ਜਾਂ ਲੋਕ ਸ਼ੌਂਕੀਆ ਤੌਰ 'ਤੇ ਵੀ ਆਪਣੇ ਡੌਲਿਆਂ 'ਤੇ, ਬਾਹਾਂ 'ਤੇ ਆ ਪੰਜਾਬ ਲਿਖਿਆ ਬੜਾ ਪਿਆਰਾ, ਆ ਖੰਡਾ ਵਾਹਿਆ, ਅਤੇ ਇਹ ਸ਼ੌਂਕ ਸੀ ਜਾਂ ਲੱਗਦਾ ਕਿ ਪਲੇਅਰਾਂ ਨੂੰ ਇਹ ਕੁਝ ਕਰਨਾ ਹੀ ਪੈਣਾ ਕਿ ਡੌਲੇ 'ਤੇ ਵਧੀਆ ਲੱਗਦਾ?
ਨਹੀਂ ਜੀ, ਪਲੇਅਰਾਂ ਨੂੰ ਕਰਨਾ ਨਹੀਂ ਪੈਂਦਾ, ਡੌਲਾ ਤਾਂ ਇੱਦਾਂ ਵੀ ਜਿੱਦਾਂ ਬਣਿਆ ਠੀਕ ਲੱਗਦਾ, ਜੱਚਦਾ।
ਜੱਚਦਾ।
ਪਰ ਮੈਨੂੰ ਨਾ ਲੋਕਾਂ ਦੇ ਟੈਟੂ ਵਗੇ ਬੜੇ ਪਿਆਰੇ ਲੱਗਦੇ ਸੀ ਪਹਿਲਾਂ। ਫਿਰ ਮੈਂ ਜਦੋਂ ਮਾੜਾ ਜਿਹਾ ਡੌਲਾ ਬਣਿਆ ਜੀ, ਪਹਿਲਾਂ ਤਾਂ ਕੁਛ ਵੀ ਨਹੀਂ ਸੀਗਾ, ਪੰਜਾਹ ਸਾਲ ਤੋਂ ਪਹਿਲਾਂ ਕੁਛ ਨਹੀਂ ਸੀਗਾ, ਇੱਕ ਲਾਈਨ ਵੀ ਨਹੀਂ ਸੀਗੀ ਸਰੀਰ ਦੇ ਉੱਤੇ, ਅਤੇ ਜੋ ਬਣਿਆ ਇਹ ਪੰਜਾਹ ਸਾਲ ਤੋਂ ਬਾਅਦ 'ਚ ਹੀ ਬਣਿਆ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਕਿ ਮਤਲਬ ਜਿੱਥੇ ਲੋਕੀ ਗੱਲਬਾਤ ਬੰਦ ਕਰਦੇ ਆ, ਸਾਡੀ ਉੱਥੋਂ ਸ਼ੁਰੂ ਹੋਈ ਆ। ਸੋ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ ਬੜਾ ਸ਼ੁਕਰ ਆ। ਅਤੇ ਟੈਟੂ ਕਾਫੀ ਨੇ, ਚੈਸਟ 'ਤੇ ਵੀ ਹੈਗੇ ਨੇ ਅਤੇ ਲੱਤਾਂ 'ਤੇ ਵੀ ਆ, ਪੱਟ 'ਤੇ ਵੀ ਆ। ਪੱਟ 'ਤੇ ਮੋਰ ਆ, ਪਿੰਨੀ 'ਤੇ ਬਾਜ ਆ, ਮਤਲਬ ਇਸ ਤਰ੍ਹਾਂ ਇੱਧਰ ਫਿਰ ਸ਼ੇਰ ਆ ਇੱਥੇ, ਅਤੇ ਟੈਟੂ ਕਾਫੀ ਨੇ, ਮਤਲਬ ਬਾਰਾਂ ਤੇਰਾਂ ਨਿੱਕੇ ਨਿੱਕੇ ਬਣੇ ਹੋਏ ਆ ਅਤੇ ਉਹ ਅਕਾਲ ਪੁਰਖ ਦੀ ਰਜ਼ਾ ਵਿੱਚ ਹੀ ਚੱਲਣ ਡੇ ਆ ਜੀ।
ਥੋੜ੍ਹਾ ਨੌਕਰੀ ਦਾ ਜ਼ਿਕਰ ਕਰ ਲਈਏ, ਪੰਜਾਬ ਪੁਲਿਸ ਤੋਂ ਰਿਟਾਇਰ ਹੋ ਚੁੱਕੇ ਹੋ, ਕਿੱਥੇ ਕਿੱਥੇ ਜੋਬ ਕੀਤੀ ਹੈ, ਕਿੰਨਾ ਕਿੰਨਾ ਨਾਲ ਕੰਮ ਕੀਤਾ ਹੈ, ਕੁਝ ਯਾਦਗਾਰੀ ਮੂਮੈਂਟਸ ਅੱਜ ਸਾਂਝੇ ਕਰੀਏ।
ਜੀ। ਮੈਂ ਜੀ ਦੇਖੋ, ਜਿਹੜੀ ਜ਼ਿਆਦਾ ਡਿਊਟੀ ਕੀਤੀ ਆ ਉਹ ਆਪਣੇ ਪਿੰਡ ਹੀ ਕੀਤੀ ਆ, ਔਰ ਮੈਂ ਸ਼ਾਇਦ ਮੈਨੂੰ ਤਾਂ ਐਂ ਲੱਗਦਾ ਕਿ ਮੈਂ ਹਜ਼ਾਰਾਂ 'ਚੋਂ ਇੱਕ ਬੰਦਾ ਹੋਊਂਗਾ, ਇਨਸਾਨ ਹੋਊਂਗਾ ਵੀ ਜਿਹਨੂੰ ਆਪਣੇ ਪਿੰਡ ਨੌਕਰੀ ਕਰਨ ਦਾ ਮੌਕਾ ਮਿਲਿਆ। ਕਈਆਂ ਨੂੰ ਮੌਕਾ ਮਿਲਦਾ ਪਰ ਥੋੜ੍ਹਾ ਸਮਾਂ ਮਿਲਦਾ, ਪਰ ਮੈਨੂੰ ਰੈਗੂਲਰ ਹੀ ਜਿਹੜਾ ਮੌਕਾ ਮਿਲਿਆ ਸਰਦਾਰ ਸੇਵਾ ਸਿੰਘ ਜੀ ਸੇਖਵਾਂ ਦੇ ਪਰਿਵਾਰ ਨਾਲ ਡਿਊਟੀ ਕਰਨ ਦਾ, ਕਿਉਂਕਿ ਉਹ ਦੋ ਵਾਰ ਮੰਤਰੀ ਰਹੇ, ਉਹਨਾਂ ਦੇ ਨਾਲ ਅਸੀਂ ਚ ਪੀ ਐਸ ਓ ਚੱਲਦੇ ਰਹੇ ਹਾਂ। ਫਿਰ ਉਹਨਾਂ ਦੇ ਸੁਪੁੱਤਰ ਸਰਦਾਰ ਜਗਰੂਪ ਸਿੰਘ ਸੇਖਵਾਂ ਦੇ ਨਾਲ ਮੈਂ ਪੀ ਐਸ ਓ ਚੱਲਦਾ ਰਿਹਾ ਔਰ ਮੇਰੀਆਂ ਉਹ ਪੋਸਟਾਂ ਵੀ ਸਾਂਝੀਆਂ ਕਰਦੇ ਰਹੇ। ਜਿਸ ਤਰ੍ਹਾਂ ਮੈਂ ਪਿੱਛੇ ਥਾਈਲੈਂਡ ਤੋਂ ਮੈਡਲ ਜਿੱਤ ਕੇ ਆਇਆ ਸੀਗਾ, ਹੁਣ ਵੀ ਮੈਂ ਉਹਨਾਂ ਕੋਲ ਜਾਣਾ, ਲੇਕਿਨ ਅਜੇ ਅੱਜ ਦੁਸਹਿਰਾ, ਸਮਾਂ ਨਹੀਂ ਮਿਲ ਸਕਿਆ। ਜਦੋਂ ਸਮਾਂ ਮਿਲਦਾ ਮੈਂ ਉਹਨਾਂ ਨੂੰ ਜਾ ਕੇ ਉਹਨਾਂ ਕੋਲ ਵੀ ਆਸ਼ੀਰਵਾਦ ਜ਼ਰੂਰ ਲਊਂਗਾ, ਬੀਬੀ ਅਮਰਜੀਤ ਹੋਣਾ ਕੋਲੋਂ ਵੀ ਔਰ ਭਾਈ ਜਗਰੂਪ ਸਿੰਘ ਹੋਣਾ ਕੋਲੋਂ।
ਆਖਰੀ ਸਵਾਲ ਮੇਰਾ ਕਿ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਸਿੱਖਿਆ ਦੇਣਾ ਚਾਹੁੰਦੇ ਹੋ ਆਪਣੀ ਜ਼ਿੰਦਗੀ 'ਚ, ਆਪਣੀ ਗੇਮ ਦੇ ਤਜਰਬੇ 'ਚੋਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੇਰੀ ਤਾਂ ਨੌਜਵਾਨਾਂ ਨੂੰ ਵੀ ਔਰ ਆਪਣੀ ਉਮਰ ਦਿਆਂ ਨੂੰ ਵੀ ਔਰ ਸਾਰੇ ਪਲੇਅਰਾਂ ਨੂੰ ਇਹ ਗੱਲ ਕਹੂੰਗਾ ਕਿ ਕਿਸੇ ਦੇ ਪਿੱਛੇ ਲੱਗ ਕੇ ਕੋਈ ਇਹੋ ਜਿਹੀ ਚੀਜ਼ ਨਾ ਖਾਇਓ ਜਿਹੜੀ ਮਤਲਬ ਤੁਹਾਡੇ ਸਰੀਰ ਨੂੰ ਨੁਕਸਾਨ ਕਰੇ। ਆਮ ਜ਼ਿਕਰ ਆਉਂਦਾ ਕਿ ਜਿੰਮਾਂ ਦੇ ਵਿੱਚ ਮੁੰਡਿਆਂ ਨੂੰ ਹਾਰਟ ਅਟੈਕ ਹੁੰਦੇ ਆ। ਦੇਖੋ, ਸਾਡੇ ਗ੍ਰੰਥਾਂ 'ਚ ਵੀ ਲਿਖਿਆ, ਮਰਨ ਲਿਖਾਏ ਮੰਡਲ ਮੇ ਆਏ। ਸਮਾਂ ਸਥਾਨ 'ਤੇ ਅਸੀਂ ਲਿਖਾ ਕੇ ਹੀ ਆਉਂਦੇ ਹਾਂ, ਪਰ ਹਾਂ ਕਿਤੇ ਕੁਛ ਘਟਨਾਵਾਂ ਇਹ ਵੀ ਹੋਈਆਂ ਨੇ ਕਿ ਮਤਲਬ ਗਲਤ ਖਾਣ ਪੀਣ ਕਰਕੇ ਜਾਂ ਸਟੀਰੋਇਡ ਵਗੈਰਾ ਦਾ ਇਸਤੇਮਾਲ ਕਰਨ ਕਰਕੇ। ਅਤੇ ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ ਕਿ ਜੇ ਤੁਸੀਂ ਅੱਗੇ ਕੋਈ ਪਰਫੋਰਮੈਂਸ ਅੱਛੀ ਕਰਨੀ ਹੈ, ਤੁਸੀਂ ਬਾਡੀ ਬਿਲਡਿੰਗ ਕਰਨੀ ਹੈ, ਕਿ ਉੱਚੀ ਸਟੇਜ 'ਤੇ ਜਾਣਾ ਚਾਹੁੰਦੇ ਆ, ਤਾਂ ਤੁਸੀਂ ਕਿਸੇ ਚੰਗੇ ਕੋਚ ਦੀ ਜਾਂ ਚੰਗੇ ਸਲਾਹਕਾਰ ਦੀ ਜਾਂ ਜਿਹੜਾ ਮਤਲਬ ਕਿ ਜਿਹਨੇ ਕੋਈ ਵਧੀਆ ਕੰਮ ਕੀਤਾ, ਉਹਦੀ ਸਲਾਹ ਤੋਂ ਬਿਨਾਂ ਕੋਈ ਵੀ ਚੀਜ਼ ਨਾ ਖਾਇਓ। ਮੇਰੇ ਵਰਗੇ ਤੁਹਾਨੂੰ ਗਲਤ ਗਾਈਡ ਕਰਕੇ ਆਪਣੇ ਫਾਇਦੇ ਵਾਸਤੇ, ਕਿਉਂਕਿ ਆਮ ਚੱਲਦਾ ਕਿ ਟ੍ਰੇਨਰ ਦੀ ਤਨਖਾਹ ਘੱਟ ਹੁੰਦੀ ਆ ਅਤੇ ਉਹ ਸਪਲੀਮੈਂਟ ਵਗੈਰਾ ਜਦੋਂ ਕਿ ਦੱਸਦਾ ਕਿ ਆਹ ਲੈ ਲਓ, ਆਹ ਲੈ ਲਓ, ਉਹਦੇ ਹਿਸਾਬ ਨਾਲ ਫਿਰ ਜਦੋਂ ਕੰਮ ਸਰੀਰ ਦੇ ਵਿੱਚ ਗਲਤ ਚੀਜ਼ ਜਾਊਗੀ, ਕਿਉਂਕਿ ਜਦੋਂ ਜਿਹੜੀ ਸਾਡੀ ਬਾਡੀ ਆ ਉਹ ਹਰ ਇੱਕ ਚੀਜ਼ ਗਲਤ ਚੀਜ਼ ਨੂੰ ਰਿਜੈਕਟ ਕਰਦੀ ਹੈ, ਕਿਉਂਕਿ ਸਾਨੂੰ ਜੋ ਜ਼ਰੂਰਤ ਹੁੰਦੀ ਉਹ ਚੀਜ਼ ਆਪਣੇ ਆਪ ਬਾਡੀ ਨੂੰ, ਜਦੋਂ ਜਿਸ ਤਰ੍ਹਾਂ ਮਤਲਬ ਆਪਾਂ ਚਾਹ ਪੀਂਦੇ ਹਾਂ ਅਤੇ ਉਹ ਟ ਚਾਹ ਦੇ ਟੈਂਪਰੇਚਰ ਨੂੰ ਸਾਡਾ ਜਿਹੜਾ ਮਤਲਬ ਕਿ ਸਰੀਰ ਆ ਆਪਣੇ ਆਪ ਹੀ ਸੈੱਟ ਕਰ ਲੈਂਦਾ। ਸੋ ਮੈਂ ਤਾਂ ਕਹਿੰਦਾ ਕਿ ਮਤਲਬ ਜਿੰਨੇ ਵੀ ਕਿਸੇ ਨੇ ਬਾਡੀ ਬਿਲਡਿੰਗ ਕਰਨੀ ਆ, ਜੋ ਵੀ ਫਿਟਨੈਸ ਕੰਮ ਕਰਨਾ, ਉਹ ਚੰਗੇ ਕੋਚ ਦੀ ਸਲਾਹ ਤੋਂ ਬਿਨਾਂ ਨਾ ਕਰੇ ਔਰ ਕੋਈ ਗਲਤ ਫੀ ਖਾਣ ਪੀਣ ਨਾ ਕਰੇ। ਵਧੀਆ ਖਾਣ ਪੀਣ ਰੱਖੋ ਔਰ ਵਧੀਆ ਪਰਫੋਰਮੈਂਸ ਕਰੋ ਜੀ।
ਤਾਂ ਇਹ ਸੀ ਜੀ ਸਰਦਾਰ ਦੀਦਾਰ ਸਿੰਘ ਦਾਰਾ, ਲਗਾਤਾਰ ਉਪਲਬਧੀਆਂ ਹਾਸਲ ਕਰ ਰਹੇ ਨੇ ਬਾਡੀ ਬਿਲਡਿੰਗ ਦੇ ਵਿੱਚ। ਉਹਨਾਂ ਕਿਹਾ ਕਿ ਇਨਸਾਨ ਦਾ ਜਜ਼ਬਾ ਹੋਣਾ ਚਾਹੀਦਾ ਹੈ, ਉਮਰ ਮਾਇਨੇ ਨਹੀਂ ਰੱਖਦੀ। ਪੰਜਾਹ ਸਾਲ ਦੀ ਉਮਰ ਵਿੱਚ ਸਫ਼ਰ ਸ਼ੁਰੂ ਕੀਤਾ ਸੀ, ਮਹਿਜ ਨੌਂ ਸਾਲ ਦੇ ਵਿੱਚ ਮੈਡਲਾਂ ਸ਼ੀਲਡਾਂ ਢੇਰ ਲੱਗ ਚੁੱਕਾ ਹੈ। ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ ਪੇਂਡੂ ਪੱਧਰ ਤੇ ਹੋਰ ਜ਼ਿਲ੍ਹਾ ਪੱਧਰ, ਪਤਾ ਨਹੀਂ ਕਿੰਨੇ ਕੁ ਅਵਾਰਡ, ਕਿੰਨੇ ਕੁ ਸ਼ੀਲਡਾਂ, ਕਿੰਨੇ ਕੁ ਮੈਡਲ ਉਹਨਾਂ ਜਿੱਤੇ ਹੈ। ਅਸੀਂ ਦੁਆਵਾਂ ਕਰਦੇ ਹਾਂ ਕਿ ਇੱਦਾਂ ਦੇ ਇਨਸਾਨ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਯੂਥ ਨੂੰ ਕਿਹਾ ਕਿ ਖਾਣ ਪੀਣ ਦਾ ਪਰਹੇਜ਼ ਰੱਖੋ, ਚੰਗੇ ਕਰਮ ਕਰੋ ਤੇ ਹਰ ਫੀਲਡ 'ਚ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਮਿਹਨਤ ਕਰੋ, ਪਰਮਾਤਮਾ ਤਰੱਕੀ ਜ਼ਰੂਰ ਦੇਗਾ। ਵੇਖਦੇ ਰਹੋ ਚੈਨਲ ਦਾ R N news.
Sir, ਮੇਰਾ ਨਾਮ ਭਗਵਾਨ ਸਿੰਘ, ਸਰਪੰਚ ਪੱਤੀ ਨਾਗਰੇ ਤੋਂ ਆ ਜੀ। ਸਾਡੇ ਭਰਾ ਨੇ ਅੱਗੇ ਵੀ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਆਪਣੇ ਮੈਡਲ ਜਿੱਤ ਕੇ ਲਿਆਂਦੇ ਆ। ਸਾਡੇ ਵਾਸਤੇ ਬਹੁਤ ਮਾਣ ਵਾਲੀ ਗ- ਗੱਲ ਆ। ਅਸੀਂ ਇਹਨਾਂ ਨੂੰ ਵਧਾਈ ਦੇਣ ਵਾਸਤੇ ਇੱਥੇ ਪਹੁੰਚੇ ਹਾਂ। ਅਸੀਂ ਆਪਣੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੰਨੀ ਉਮਰ ਦੇ ਵਿੱਚ ਵੀ ਅਜੇ ਤੱਕ ਬੁਲੰਦੀਆਂ ਨੂੰ ਛੂਹਣ ਡਏ ਆ। ਹੁਣ ਫਿਰ ਵਿਦੇਸ਼ਾਂ ਦੇ ਵਿੱਚੋਂ ਮੈਡਲ ਜਿੱਤ ਕੇ ਲੈ ਕੇ ਆਏ, ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਉੱਚਾ ਕੀਤਾ ਉਹਨਾਂ ਨੇ।
ਜੀ, ਮੇਰਾ ਸ਼ੁਭ ਨਾਮ ਅ, ਲਖਬੀਰ ਸਿੰਘ ਹੈ ਜੀ ਤੇ ਮੈਂ ਇਸ ਸਿੱਖ ਰੈਜੀਮੈਂਟ ਦੇ ਵਿੱਚ ਨੌਕਰੀ ਕੀਤੀ ਆ, ਬਟਾਲੀਅਨ ਇੱਕੀ ਸਿੱਖ ਆ। ਤੇ ਦਾਰਾ ਭਾਜੀ ਹੋਣਾਂ ਨੇ ਅੱਗੇ ਵੀ ਫੌਜ ਦੇ ਵਿੱਚ ਜਾ ਕੇ ਤੇ ਗੋਲਡ ਮੈਡਲ ਲਿਆਂਦਾ ਵਾ, ਹੁਣ ਵੀ ਗੋਲਡ ਮੈਡਲ ਲੈ ਕੇ ਆਏ। ਫੌਜ ਦੇ ਵਿੱਚ ਵੀ ਇਹਨਾਂ ਬਹੁਤ ਵਧੀਆ ਨੌਕਰੀ ਕੀਤੀ ਆ, ਆਪਣੀ ਰੈਜੀਮੈਂਟ ਦਾ ਨਾਂ ਉੱਚਾ ਕੀਤਾ ਔਰ ਹਰ ਇੱਕ ਬ- ਹਥਿਆਰ ਬਾਰੇ, ਹਰ ਇੱਕ ਬਰੂਦ ਬਾਰੇ ਇਹ ਜਾਣਦੇ ਨੇ ਤੇ ਕਮਾਂਡੋ ਕੋਰਸ ਵੀ ਕੀਤਾ ਵੀ। ਇੱਥੇ ਵੀ ਗੁਰੂ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਇਹਨਾਂ ਨੇ ਵੇਖੋ ਗੋਲਡ ਮੈਡਲ ਫੇਰ ਲਿਆਂਦਾ ਵਾ, ਆਪਣੇ ਨਗਰ ਦਾ ਨਾਮ ਉੱਚਾ ਕੀਤਾ ਵਾ, ਆਪਣੇ ਗੁਰਦਾਸਪੁਰ ਹਲਕੇ ਦਾ ਨਾਮ ਉੱਚਾ ਕੀਤਾ ਜੀ। ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।